ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ gurbhaibhalaiana channel ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸੋ ਅੱਜ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਸਿਲੇਬਸ ਦੇ ਮੁਤਾਬਕ ਪ੍ਰੋਫੈਸਰ ਪੂਰਨ ਸਿੰਘ ਜੀ ਦੇ ਬਾਰੇ 'ਚ। ਆਪਾਂ ਅੱਜ ਗੱਲਬਾਤ ਕਰਾਂਗੇ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਜਨਮ, ਉਹਨਾਂ ਦੀਆਂ ਰਚਨਾਵਾਂ ਔਰ ਉਹਨਾਂ ਨੇ ਜੋ ਪੱਤਰ ਜਾਰੀ ਕੀਤੇ, ਸੋ ਕਿਹੜੀਆਂ ਮਹੱਤਵਪੂਰਨ ਉਹਨਾਂ ਦੀਆਂ kavitava ਹਨ, ਉਹਨਾਂ ਦੇ ਬਾਰੇ 'ਚ ਆਪਾਂ ਅੱਜ ਗੱਲਬਾਤ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਜਨਮ ਦੇ ਬਾਰੇ 'ਚ। ਤਾਂ ਉਹਨਾਂ ਦਾ ਜਨਮ 17 ਫਰਵਰੀ 1881 ਈਸਵੀ ਨੂੰ ਹੋਇਆ ਸੀ। ਐਬਟਾਬਾਦ ਦੇ ਪਿੰਡ ਸਲਹੱਡ ਵਿਖੇ ਹੋਇਆ ਸੀ। ਐਬਟਾਬਾਦ ਦੇ ਪਿੰਡ ਸਲਹੱਡ ਵਿਖੇ ਹੋਇਆ ਸੀ। ਤਾਂ ਉਹਨਾਂ ਦੇ ਪਿਤਾ ਜੀ ਦਾ ਨਾਂ ਕਰਤਾਰ ਸਿੰਘ ਅਤੇ ਮਾਤਾ ਦਾ ਨਾਂ ਪਰਮਾ ਦੇਵੀ ਸੀ। ਪੂਰਨ ਸਿੰਘ ਅਟਕ ਦਰਿਆ ਦੇ ਕਿਨਾਰੇ ਉੱਪਰ ਖੇਡਦਾ ਖੇਡਦਾ ਵੱਡਾ ਹੋਇਆ ਸੀ। ਤਾਂ ਉਹਨਾਂ ਨੇ ਬਚਪਨ ਦੀ ਜਿਹੜੀ ਪੜ੍ਹਾਈ ਹੈ, ਉਹ ਮਾਸਟਰ ਬੇਲੀ ਰਾਮ ਤੋਂ ਹਾਸਲ ਕੀਤੀ ਸੀ। ਬਚਪਨ ਦੀ ਪੜ੍ਹਾਈ ਕਿਸ ਤੋਂ ਹਾਸਲ ਕੀਤੀ? ਮਾਸਟਰ ਬੇਲੀ ਰਾਮ ਤੋਂ। ਤਾਂ ਸ਼ੇਕਸਪੀਅਰ ਦੇ ਨਾਟਕ ਜੂਲੀਅਸ ਸੀਜ਼ਰ ਦੇ ਵਿੱਚ ਐਂਟਨੀ ਦੀ ਭੂਮਿਕਾ ਜਿਹੜੀ ਉਹ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਨਿਭਾਈ ਸੀ। ਸ਼ੇਕਸਪੀਅਰ ਦਾ ਨਾਟਕ ਹੈ ਜੂਲੀਅਸ ਸੀਜ਼ਰ, ਉਹਦੇ ਵਿੱਚ ਇੱਕ ਐਂਟਨੀ ਦੀ ਭੂਮਿਕਾ ਜਿਹੜੀ ਉਹ ਪ੍ਰੋਫੈਸਰ ਪੂਰਨ ਸਿੰਘ ਜੀ ਨਿਭਾਉਂਦੇ ਹਨ। ਤਾਂ ਜਾਪਾਨ ਦੇ ਵਿੱਚ ਗਏ, ਤਾਂ ਜਾਪਾਨ ਦੀ ਫੇਰੀ ਦੇ ਦੌਰਾਨ ਉਹਨਾਂ ਨੇ ਬੁੱਧ ਧਰਮ ਤੋਂ ਪ੍ਰਭਾਵਿਤ ਹੋ ਕੇ ਬੋਧੀ ਭਿਕਸ਼ੂ ਬਣ ਗਏ ਸੀਗੇ। ਪ੍ਰੋਫੈਸਰ ਪੂਰਨ ਸਿੰਘ ਬੋਧੀ ਭਿਕਸ਼ੂ ਬਣ ਗਏ ਸੀ। ਜਾਪਾਨ ਫੇਰੀ ਦੇ ਦੌਰਾਨ ਬੁੱਧ ਧਰਮ ਤੋਂ ਪ੍ਰਭਾਵਿਤ ਹੋ ਗਏ ਸੀਗੇ। ਤਾਂ ਜਾਪਾਨ ਦੇ ਵਿੱਚ ਹੀ ਉਹਨਾਂ ਨੇ ਇੱਕ ਗਰਜਦੀ ਪ੍ਰਭਾਤ ਨਾਂ ਦੀ ਪੱਤਰਿਕਾ ਸ਼ੁਰੂ ਕੀਤੀ ਸੀ। ਮੋਸਟ ਇੰਪੋਰਟੈਂਟ ਕੁਐਸਚਨ ਹੈ, ਕਿਹੜੀ ਪੱਤਰਿਕਾ ਸ਼ੁਰੂ ਕੀਤੀ ਸੀ ਪੂਰਨ ਸਿੰਘ ਨੇ? ਗਰਜਦੀ ਪ੍ਰਭਾਤ, ਥੰਡਰਿੰਗ ਡਾਊਨ। ਤਾਂ ਉਹਨਾਂ ਦਾ ਵਿਆਹ ਜਿਹੜਾ ਉਹ ਮਾਇਆ ਦੇਵੀ ਜੀ ਦੇ ਨਾਲ ਹੁੰਦਾ ਹੈ। ਤਾਂ ਬੋਧੀ ਭਿਕਸ਼ੂ ਬਣਨ ਤੋਂ ਬਾਅਦ ਉਹਨਾਂ ਦੇ ਉੱਪਰ ਇੱਕ ਸਵਾਮੀ ਰਾਮ ਤੀਰਥ ਦੇ ਵਿਚਾਰਾਂ ਦਾ ਬਹੁਤ ਪ੍ਰਭਾਵ ਪਿਆ ਫਿਰ, ਜਿਸ ਕਰਕੇ ਉਹ ਆਪ ਵੇਦਾਂਤੀ ਸੰਨਿਆਸੀ ਬਣ ਗਏ ਸੀ। 1912 ਦੇ ਵਿੱਚ ਉਹਨਾਂ ਦੀ ਸਿੱਖ ਵਿੱਦਿਅਕ ਕਾਨਫਰੰਸ ਦੇ ਮੌਕੇ ਤੇ ਆਪ ਦੀ ਮੁਲਾਕਾਤ ਹੈ ਜਿਹੜੀ ਉਹ ਭਾਈ ਵੀਰ ਸਿੰਘ ਜੀ ਦੇ ਨਾਲ ਸਿਆਲਕੋਟ ਵਿੱਚ ਹੁੰਦੀ ਹੈ।
ਜਦੋਂ ਭਾਈ ਵੀਰ ਸਿੰਘ ਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਸਿਆਲਕੋਟ ਦੇ ਵਿੱਚ, ਤਾਂ ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹ ਸਿੱਖ ਰਹੱਸਵਾਦੀ ਸਾਧਕ ਹੈ ਜਿਹੜੇ, ਉਹ ਬਣ ਜਾਂਦੇ ਆ ਪ੍ਰੋਫੈਸਰ ਪੂਰਨ ਸਿੰਘ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ, ਇਸ ਨੂੰ ਧਿਆਨ ਨਾਲ ਸੁਣੋ ਕਿ 1912 ਦੇ ਵਿੱਚ ਇੱਕ ਸਿੱਖ ਵਿੱਦਿਅਕ ਕਾਨਫਰੰਸ ਹੁੰਦੀ ਹੈ। ਇਸ ਮੌਕੇ ਤੇ ਉਹਨਾਂ ਦੀ ਜਿਹੜੀ ਮੁਲਾਕਾਤ ਹੁੰਦੀ ਹੈ, ਉਹ ਭਾਈ ਵੀਰ ਸਿੰਘ ਜੀ ਦੇ ਨਾਲ ਹੁੰਦੀ ਹੈ। ਔਰ ਭਾਈ ਵੀਰ ਸਿੰਘ ਜੀ ਦੇ ਨਾਲ ਮੁਲਾਕਾਤ ਕਿੱਥੇ ਹੁੰਦੀ ਹੈ? ਸਿਆਲਕੋਟ ਵਿਖੇ ਹੁੰਦੀ ਹੈ। ਤੇ ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹ ਸਿੱਖ ਰਹੱਸਵਾਦੀ ਸਾਧਕ ਬਣ ਗਏ ਸੀ। ਤਾਂ ਪੂਰਨ ਸਿੰਘ ਜੀ ਨੇ ਪੰਜਾਬੀ ਕਾਵਿ ਜਗਤ ਦੇ ਵਿੱਚ ਇੱਕ ਖੁੱਲ੍ਹੀ kavitava ਦਾ ਮੁੱਢ ਸੀ ਜਿਹੜਾ ਉਹ ਬੰਨ੍ਹਿਆ ਸੀ, ਜਿਸ ਨੂੰ ਕਿ ਓਪਨ ਐਂਡਡ ਰਚਨਾ ਵੀ ਆਖਿਆ ਜਾਂਦਾ ਹੈ। ਓਪਨ ਐਂਡਡ ਰਚਨਾ ਦਾ ਮਤਲਬ ਹੁੰਦਾ ਹੈ ਵੀ ਉਹ ਰਚਨਾ ਜੋ ਖਤਮ ਹੋ ਜਾਣ ਤੋਂ ਬਾਅਦ ਵੀ ਹੋਰ ਲਿਖੇ ਜਾਣ ਦੀ ਸੰਭਾਵਨਾ ਰੱਖਦੀ ਹੋਵੇ, ਉਹਨੂੰ ਆਪਾਂ ਓਪਨ ਐਂਡਡ ਰਚਨਾ ਕਹਿੰਦੇ ਹਾਂ, ਖੁੱਲ੍ਹੀ kavitava ਕਹਿੰਦੇ ਹਾਂ। ਤਾਂ ਪੂਰਨ ਸਿੰਘ ਨੇ ਛੰਦ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਕੇ ਨਕਾਰ ਦਿੱਤਾ ਸੀ। ਤਾਂ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਜਾਂਦੀ ਹੈ। ਕਿਤੋਂ ਕਿਤੋਂ, ਕਿਹੜੇ ਕਿਹੜੇ ਲੇਖਕਾਂ ਦੇ ਕੋਲੋਂ ਉਹ ਪ੍ਰਭਾਵਿਤ ਹੋਏ ਸੀ? ਤਾਂ ਪੱਛਮੀ ਲੇਖਕਾਂ ਦਾ ਉਸ ਤੇ ਬਹੁਤ ਪ੍ਰਭਾਵ ਸੀ। Walt Whitman, Carlyle, Shelley, Ruskin, Tolstoy ਉਹਨਾਂ ਤੋਂ ਪ੍ਰਭਾਵਿਤ ਹੁੰਦੇ ਆ। ਤਾਂ ਉਹਨਾਂ ਨੇ ਜਿਹੜੀਆਂ ਆਪਣੀਆਂ ਰਚਨਾ ਜਾਂ ਜਿਹੜੀਆਂ kavitava ਲਿਖੀਆਂ ਹਨ, ਤਾਂ ਉਹਨਾਂ ਦੇ ਵਿੱਚ ਅੰਗਰੇਜ਼ੀ, ਹਿੰਦੀ ਤੇ ਪੰਜਾਬੀ ਤਿੰਨ ਜ਼ਬਾਨਾਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਰਚਨਾਵਾਂ ਹੈ ਉਹ ਲਿਖੀਆਂ। ਔਰ ਪੰਜਾਬੀ ਕਾਵਿ ਜਗਤ ਵਿੱਚ ਉਹਨਾਂ ਨੇ ਤਿੰਨ ਕਾਵਿ ਸੰਗ੍ਰਹਿ, ਖੁੱਲ੍ਹੇ ਘੁੰਡ, ਖੁੱਲ੍ਹੇ ਮੈਦਾਨ ਤੇ ਖੁੱਲ੍ਹੇ ਅਸਮਾਨੀ ਰੰਗ, ਇਹ ਤਿੰਨ ਉਹਨਾਂ ਨੇ ਕਾਵਿ ਸੰਗ੍ਰਹਿ ਜਿਹੜੇ ਦਿੱਤੇ ਆ। ਖੁੱਲ੍ਹੇ ਘੁੰਡ, ਖੁੱਲ੍ਹੇ ਮੈਦਾਨ ਤੇ ਜਿਹੜਾ ਖੁੱਲ੍ਹੇ ਅਸਮਾਨੀ ਰੰਗ ਹੈ, ਤੀਜਾ ਕਾਵਿ ਸੰਗ੍ਰਹਿ ਹੈ, ਇਹ ਉਹਨਾਂ ਦੇ ਮਰਨ ਉਪਰੰਤ ਛਪਿਆ ਸੀ। ਤਾਂ ਉਹਨਾਂ ਨੇ ਹਮੇਸ਼ਾ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ kavitava ਦਾ ਰੰਗ ਆਪ ਮੁਹਾਰਾ ਹੁੰਦਾ ਹੈ, ਭਾਵ ਕਾਵਿ ਉਚੇਰ ਨਾਲ ਕੀਤੀ ਜਾਣ ਵਾਲੀ ਪ੍ਰਕਿਰਿਆ ਨਹੀਂ ਹੈ। ਤਾਂ ਉਹਨਾਂ ਦੀ ਜਿਹੜੀ ਮੌਤ ਹੁੰਦੀ ਹੈ, ਉਹ 31 ਮਾਰਚ 1931 ਨੂੰ ਦੇਹਰਾਦੂਨ ਵਿਖੇ ਟੀਬੀ ਦੀ ਬਿਮਾਰੀ ਦੇ ਕਾਰਨ ਉਹਨਾਂ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਉਹਨਾਂ ਦੀਆਂ ਪੁਸਤਕਾਂ ਦਾ ਵੇਰਵਾ ਕੀ ਹੈ ਕਿ ਖੁੱਲ੍ਹੇ ਮੈਦਾਨ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਜੋ 1922 ਦੇ ਵਿੱਚ ਪਬਲਿਸ਼ ਹੁੰਦਾ ਹੈ, 1922 ਦੇ ਵਿੱਚ ਉਹ ਪ੍ਰਕਾਸ਼ਿਤ ਹੁੰਦਾ ਹੈ। ਖੁੱਲ੍ਹੇ ਮੈਦਾਨ ਪਹਿਲਾ ਕਾਵਿ ਸੰਗ੍ਰਹਿ ਉਹਨਾਂ ਦਾ 1922 ਦੇ ਵਿੱਚ। ਖੁੱਲ੍ਹੇ ਘੁੰਡ ਤੇ ਖੁੱਲ੍ਹੇ ਅਸਮਾਨੀ ਰੰਗ ਹੈ ਜਿਹੜਾ ਉਹ ਮਰਨ ਉਪਰੰਤ ਛਪਦਾ ਹੈ 1927 ਈਸਵੀ ਦੇ ਵਿੱਚ। ਤੇ ਉਹਨਾਂ ਦੀ ਮੌਤ ਆ ਜਿਹੜੀ ਉਹ 31 ਮਾਰਚ 1931 ਨੂੰ ਦੇਹਰਾਦੂਨ ਵਿਖੇ ਹੁੰਦੀ ਹੈ ਔਰ ਮਰਨ ਉਪਰੰਤ 1927 ਈਸਵੀ ਦੇ ਵਿੱਚ ਖੁੱਲ੍ਹੇ ਅਸਮਾਨੀ ਰੰਗ ਉਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਹੈ ਉਹ ਛਪਦਾ ਹੈ। ਔਰ ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਉਹਨਾਂ ਦੀਆਂ kavitava ਦੀ, ਤਾਂ ਉਹਨਾਂ ਦੀਆਂ ਜਿਹੜੀਆਂ kavitava ਹੈ ਉਹਨਾਂ ਨੇ ਤਿੰਨ ਕਾਵਿ ਸੰਗ੍ਰਹਿ ਜਿਹੜੇ ਲਿਖੇ ਆ, ਉਹਨਾਂ ਦੇ ਵਿੱਚ ਮਹੱਤਵਪੂਰਨ ਕੁਝ kavitava ਹਨ ਉਹਨਾਂ ਦੀਆਂ। ਤਾਂ ਸਭ ਤੋਂ ਪਹਿਲਾਂ ਮਹੱਤਵਪੂਰਨ ਜਾਣਕਾਰੀ ਕੀ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਦੀਆਂ ਬਹੁਤੀਆਂ ਪੁਸਤਕਾਂ ਜਿਹੜੀਆਂ ਉਹਨਾਂ ਦੀ ਮੌਤ ਤੋਂ ਬਾਅਦ, ਮੌਤ ਉਪਰੰਤ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਆਗ੍ਰਹਿ ਉੱਪਰ ਲਾਹੌਰ ਬੁੱਕ ਸ਼ਾਪ ਨੇ ਪ੍ਰਕਾਸ਼ਿਤ ਕੀਤੀਆਂ ਸੀ। ਤਾਂ ਉਹਨਾਂ ਦੀ ਅੰਗਰੇਜ਼ੀ ਦੀਆਂ kavitava ਦਾ ਅਨੁਵਾਦ ਪ੍ਰੋਫੈਸਰ ਕਸੇਲ ਜੀ ਦੀ ਆਤਮਾ ਦੀ ਕਵਿਤਾ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਖੁੱਲ੍ਹੇ ਮੈਦਾਨ ਆ ਜਿਹੜੇ, ਇਹ ਪੰਜਾਬੀ ਦਾ ਪਹਿਲਾ ਖੁੱਲ੍ਹੀ ਕਵਿਤਾ ਦਾ ਕਾਵਿ ਸੰਗ੍ਰਹਿ ਹੈ। ਪੂਰਨ ਸਿੰਘ ਨੇ ਵਾਲਟ ਵਿਟਮੈਨ ਦੀ ਪੁਸਤਕ ਸੀ ਇੱਕ ਘਾਹ ਦੀਆਂ ਪੱਤੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹ ਪ੍ਰਕਾਸ਼ਿਤ ਕੀਤਾ ਸੀ। ਤੇ ਇਸ ਦੇ ਵਿੱਚ ਉਹਨਾਂ ਦੇ ਪੰਜ kavitava ਨੂੰ ਪੰਜ ਭਾਗਾਂ ਵਿੱਚ ਵੰਡਿਆ ਹੈ। ਪੂਰਨਨਾਥ ਜੋਗੀ, ਝਨਾਅ ਦੀਆਂ ਲਹਿਰਾਂ, ਦੇਸ਼ ਪਿਆਰ ਪੰਜਾਬ ਮੇਰਾ, ਮੈਂ ਤੇ ਉਹ, ਇੱਕ ਜੰਗਲੀ ਫੁੱਲ। ਤਾਂ ਇਸ ਤੋਂ ਇਲਾਵਾ ਕਾਦਰ ਯਾਰ ਦਾ ਕਿੱਸਾ ਉਹਨਾਂ ਨੇ ਬੈਂਤ ਵਿੱਚ, ਜਦੋਂ ਕਿ ਪ੍ਰੋਫੈਸਰ ਸਾਹਿਬ ਨੇ ਇਸ ਨੂੰ ਖੁੱਲ੍ਹੀ ਕਵਿਤਾ ਰਾਹੀਂ ਪੇਸ਼ ਕੀਤਾ ਹੈ। ਤਾਂ ਕਾਦਰ ਯਾਰ ਦਾ ਜਿਹੜਾ ਮੁੱਖ ਜ਼ੋਰ ਸੀ ਉਹ ਕਹਾਣੀ ਵਰਣਨ ਹੈ, ਪਰੰਤੂ ਪੂਰਨ ਸਿੰਘ ਦਾ ਜ਼ੋਰ ਪਾਤਰਾਂ ਦੇ ਮਨੋਵਿਗਿਆਨ ਨੂੰ ਪੇਸ਼ ਕਰਨ ਤੇ ਹੈ। ਤਾਂ ਇਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਮਹੱਤਵਪੂਰਨ kavitava ਹਨ, ਜਿਵੇਂ ਮੇਰਾ ਟੁੱਟਾ ਜਿਹਾ ਗੀਤ, ਦਿਲ ਮੇਰਾ ਖਚੀਂਦਾ, ਪ੍ਰਭਾਤ ਆਕਾਸ਼ ਵਿੱਚ, ਹਲ ਵਾਹੁਣ ਵਾਲੇ, ਦਰਿਆ ਕਿਨਾਰੇ। ਤਾਂ ਦਰਿਆ ਕਿਨਾਰੇ ਦੇ ਵਿੱਚੋਂ ਆਪਾਂ ਗੱਲ ਕਰਦੇ ਹਾਂ ਕਿ ਨੇਮਾਂ ਵਾਲੀ ਗੱਲ ਨਾ ਕਰਨੀ ਕਾਈ, ਧਰਮਾਂ ਕਰਮਾਂ ਥੀਂ ਨੱਸਣਾ, ਅਨੇਮੀ ਰਹਿਣਾ ਸੋਚ ਸਾਰੀ ਡੋਬਣਾ, ਹੱਸਣਾ ਤੇ ਰੋਣਾ ਤੇ ਚੀਖਣਾ, ਘਰ ਕੀ ਗੱਲ ਚੰਗੀ, ਦੇਸ਼ ਪਿਆਰ ਪੰਜਾਬ ਮੇਰਾ, ਦੇਸ਼ ਨੂੰ ਅਸੀਸ ਸਾਡੀ ਗਰੀਬਾਂ ਦੀ, ਔਰ ਜਵਾਨ ਪੰਜਾਬ ਦੇ, ਪੰਜਾਬ ਨੂੰ ਕੂਕਾਂ ਮੈਂ, ਆ ਪੰਜਾਬ ਪਿਆਰ ਤੂੰ ਮੁੜ ਆ, ਆ ਸਿੱਖ ਪੰਜਾਬ ਤੂੰ ਘਰ ਆ, ਤੇਰੇ ਤੂਤ ਦਿਸਣ ਮੁੜ ਸਾਵੇਂ, ਮੁੜ ਆਵਣ ਬੂਟਿਆਂ ਨਾਲ ਤੇਰੀਆਂ ਦੋਸਤੀਆਂ, ਮੈਂ ਤੇ ਉਹ, ਸੋਹਣੀ ਦਾ ਬੁੱਤ, ਲੋਕੀ ਕਹਿਣ ਰੱਬ ਸਭ ਵਿੱਚ ਹੈ, ਸਭ ਕੁਝ ਹੈ, ਮੁੜ ਆ ਪਿਆਰੇ, ਇੱਕ ਜੰਗਲੀ ਫੁੱਲ, ਨਾ ਮੈਂ ਪੁੱਛਦਾ ਨਾਂ ਮੇਰਾ ਕੀ ਹੈ, ਕਰਤਾਰ ਦੀ ਕਰਤਾਰਤਾ, ਤਾਂ ਗਰਾਂ ਦੇ ਮਿਹਨਤੀ ਬਲਦ, ਇਹ ਸੀ ਉਹਨਾਂ ਦੀਆਂ ਰਚਨਾਵਾਂ। ਸੋ ਅੱਜ ਆਪਾਂ ਗੱਲਬਾਤ ਕੀਤੀ ਪ੍ਰੋਫੈਸਰ ਪੂਰਨ ਸਿੰਘ ਦੇ ਬਾਰੇ 'ਚ, ਉਹਨਾਂ ਦੇ ਜਨਮ ਦੇ ਬਾਰੇ 'ਚ। ਸ਼ੇਕਸਪੀਅਰ ਦੇ ਨਾਟਕ ਦੇ ਵਿੱਚ ਉਹਨਾਂ ਨੇ ਐਂਟਨੀ ਦੀ ਭੂਮਿਕਾ ਨਿਭਾਈ ਹੈ ਜੂਲੀਅਸ ਸੀਜ਼ਰ ਨਾਟਕ ਦੇ ਵਿੱਚ। ਗਰਜਦੀ ਪ੍ਰਭਾਤ ਉਹਨਾਂ ਨੇ ਪੱਤਰਕਾ ਸ਼ੁਰੂ ਕੀਤੀ, ਖੁੱਲ੍ਹੀ ਕਵਿਤਾ ਦਾ ਮੁੱਢ ਬੰਨ੍ਹਿਆ, ਛੰਦ ਨੂੰ ਨਵਾਬੀ ਜੁੱਤੀ ਦੀ ਕੈਦ ਆਖ ਕੇ ਨਕਾਰਿਆ। ਵਾਲਟ ਵਿਟਮੈਨ, ਕਾਰਲਾਇਲ, ਸ਼ੈਲੇ, ਰਸਕਿਨ ਤੇ ਟਾਲਸਟਾਏ ਤੋਂ ਪ੍ਰਭਾਵਿਤ ਹੋਏ।
ਔਰ ਕਾਵਿ ਸੰਗ੍ਰਹਿ ਉਹਨਾਂ ਦੇ ਖੁੱਲ੍ਹੇ ਕੁੰਡ, ਖੁੱਲ੍ਹੇ ਮੈਦਾਨ, ਖੁੱਲ੍ਹੇ ਅਸਮਾਨੀ ਰੰਗ। ਖੁੱਲ੍ਹੇ ਅਸਮਾਨੀ ਰੰਗ ਹੈ ਜਿਹੜਾ ਮਰਨ ਉਪਰੰਤ ਛਪਿਆ। ਮੌਤ ਉਹਨਾਂ ਦੀ 31 ਮਾਰਚ 1931 ਨੂੰ ਹੁੰਦੀ ਹੈ ਤੇ ਮਹੱਤਵਪੂਰਨ kavitava ਹਨ ਜਵਾਨ ਪੰਜਾਬ ਦੇ, ਪੰਜਾਬ ਨੂੰ ਕੂਕਾਂ ਮੈਂ, ਪੂਰਨਨਾਥ ਜੋਗੀ, ਇੱਕ ਜੰਗਲੀ ਫੁੱਲ, ਮੇਰਾ ਟੁੱਟਿਆ ਜਿਹਾ ਗੀਤ, ਹਲ ਵਾਹੁਣ ਵਾਲੇ, ਦੇਸ਼ ਨੂੰ ਅਸੀਸ ਸਾਡੀ ਗਰੀਬਾਂ ਦੀ, ਗਰਾਂ ਦਾ ਮਿਹਨਤੀ ਬਲਦ। ਸੋ ਇਹ ਸੀ ਪ੍ਰੋਫੈਸਰ ਪੂਰਨ ਸਿੰਘ। ਅੱਜ ਆਪਾਂ ਪ੍ਰੋਫੈਸਰ ਪੂਰਨ ਸਿੰਘ ਦੇ ਬਾਰੇ 'ਚ ਤੁਹਾਡੇ ਨਾਲ ਵਿਚਾਰ ਆ ਜਿਹੜੇ ਸਾਂਝੇ ਕੀਤੇ ਆ। ਸੋ ਉਮੀਦ ਕਰਦੇ ਹਾਂ ਕਿ ਸਭ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਪਸੰਦ ਆਈ ਤਾਂ ਵੱਧ ਤੋਂ ਵੱਧ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਚੈਨਲ gurbhaibhalaiana channel ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਜਿਹੜੀ ਵੀਡੀਓ ਹੈ ਸ਼ੇਅਰ ਕਰੋ ਤਾਂ ਕਿ ਸਾਰਿਆਂ ਦਾ ਫਾਇਦਾ ਹੋ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।